ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਔਨ ਕਰਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਅੱਜ ਤਰੀਕ ਹੋ ਗਈ ਜੀ ਪੰਜ ਜਨਵਰੀ ਦੋ ਹਜ਼ਾਰ ਛੱਬੀ ਤੇ ਟਾਈਮ ਹੋ ਗਿਆ ਹੁਣ ਸ਼ਾਮ ਦੇ ਪੌਣੇ ਸੱਤ ਹੋ ਗਏ। ਤੇ ਹੁਣ ਕਈ ਦਿਨ ਹੋ ਗਏ ਆਪਾਂ ਬਲੌਗ ਵੀ ਨਹੀਂ ਬਣਾਇਆ, ਤੇ ਕਿਉਂਕਿ ਉਹਦੇ ਵੀ ਕਈ ਰੀਜਨ ਸੀਗੇ। ਤੇ ਬਾਕੀ ਹੁਣ ਮੌਸਮ ਵਧੀਆ ਹੈਗਾ, ਤਾਂ ਕਰਕੇ ਪਸ਼ੂ ਆਪਣੇ ਬਾਹਰ ਹੀ ਹੁੰਦੇ ਨੇਗੇ ਸਵੇਰੇ। ਤਾਂ ਸਵੇਰੇ ਨੀਰਾ ਚਾਰਾ ਖਵਾ ਕੇ, ਪਾਣੀ ਪਿਆ ਕੇ ਆਪਾਂ ਬਾਹਰ ਹੀ ਬੰਨ੍ਹ ਦਿੰਦੇ ਆਂਗੇ। ਤੇ ਕਿਉਂਕਿ ਹੁਣ ਆਪਾਂ ਇਸ ਸਿਆਲ 'ਚ ਤਾਂ ਆਪਾਂ ਜਿੱਦਣ ਨਵਾਂ ਸਾਲ ਸੀਗਾ ਉੱਦਣ ਉੱਦਣ ਹੀ ਪਸ਼ੂ ਅੰਦਰ ਰੱਖੇ ਸੀਗੇ, ਤੇ ਕਿਉਂਕਿ ਉੱਦਣ ਵੀ ਥੋੜ੍ਹਾ ਜਿਹਾ ਕਿਣਮਣ ਕਣੀ ਜਿਹੀ ਸੀਗੀ, ਤਾਂ ਕਰਕੇ ਆਪਾਂ ਅੰਦਰ ਹੀ ਰੱਖ ਲਏ। ਤੇ ਕਿਉਂਕਿ ਨਾ ਫਿਰ ਕਈ ਵਾਰ ਜੇ ਇੱਕੋ ਦਮ ਮੀਂਹ ਆ ਜੇ, ਮੀਂਹ ਦੱਸਿਆ ਹੋਇਆ ਸੀਗਾ, ਤਾਂ ਫਿਰ ਸਾਰੇ ਪਸ਼ੂ ਇੱਕੋ ਦਮ ਲਿਆਉਣੇ ਵੀ ਅੰਦਰ ਔਖੇ ਹੋ ਜਾਂਦੇ ਨੇਗੇ। ਤੇ ਤਾਂ ਕਰਕੇ ਆਪਾਂ ਫਿਰ ਅੰਦਰ ਸਫਾਈ ਕਰਕੇ ਸੁੱਕ ਵੱਧ ਪਾਤੀ ਸੀਗੀ, ਤਾਂ ਫਿਰ ਅੰਦਰ ਫੁੱਲ ਨੀਰਾ ਚਾਰਾ ਪਾ ਕੇ ਅੰਦਰ ਹੀ ਬੰਨ੍ਹਤੇ ਸੀਗੇ ਉੱਦਣ। ਤਾਂ ਫਿਰ ਸਾਰੇ ਪਸ਼ੂ ਉੱਦਣ ਵਧੀਆ ਬੈਠੇ ਰਹੇ। ਤੇ ਹੁਣ ਸਾਰੇ ਪਸ਼ੂ ਸਵੇਰੇ ਬਾਹਰ ਹੀ ਹੁੰਦੇ ਨੇਗੇ, ਤੇ ਕਿਉਂਕਿ ਫਿਰ ਬਾਹਰ ਵਧੀਆ ਬੈਠੇ ਰਹਿੰਦੇ ਨੇਗੇ ਕੱਚੇ 'ਚ। ਤੇ ਅੱਜ ਤਾਂ ਵਧੀਆ ਧੁੱਪ ਵੀ ਨਿਕਲ ਗਈ ਸੀਗੀ, ਤੇ ਕਿਉਂਕਿ ਹੁਣ ਵਧੀਆ ਧੁੱਪ ਦੱਸੀ ਹੋਈ ਹੈਗੀ। ਤੇ ਇੱਧਰ ਹੁਣ ਆਪਾਂ ਪਿਆ ਰਿਆਂਗੇ ਤੂਫਾਨ ਨੂੰ ਦੁੱਧ। ਤੇ ਇਹਨੂੰ ਆਪਾਂ ਪਹਿਲਾਂ ਨਾਲੇ ਮੋਨਾ ਨੂੰ ਦੋਨਾਂ ਨੂੰ ਇੱਧਰ ਇਕੱਠਿਆਂ ਨੂੰ ਬੰਨ੍ਹਤਾ ਸੀਗਾ ਜਦੋਂ ਪਸ਼ੂ ਬਾਹਰ ਸੀਗੇ। ਤਾਂ ਫਿਰ ਇਹਨਾਂ ਨੂੰ ਆਪਾਂ ਸੁੱਕੀ ਤੂੜੀ ਤੇ ਖਲ ਫੀਡ ਭਿਉਂਈ ਹੋਈ ਉਹ ਪਾਤੀ ਸੀਗੀ। ਤਾਂ ਮੋਨਾ ਤਾਂ ਬਸ ਇੱਕ ਦੋ ਮੂੰਹ ਹੀ ਮਾਰਦੀ ਹੈਗੀ, ਤਾਂ ਇਹ ਵਧੀਆ ਖਾ ਲੈਂਦਾ ਹੈਗਾ। ਫਿਰ ਉਸ ਤੋਂ ਬਾਅਦ ਇਹਨੇ ਨਾਲ ਇਹਨਾਂ ਦੇ ਹਰਾ ਚਾਰਾ ਖਾ ਲਿਆ। ਤੇ ਹਰਾ ਚਾਰਾ ਆਪਣੇ ਬਰਸੀਨ ਵਾਲਾ ਇੱਕ ਵਾਰ ਆਪਾਂ ਤਿੰਨ ਕਿਆਰੇ ਸੀਗੇ, ਉਹ ਆਪਾਂ ਚਾਰ ਤੇ ਇੱਕ ਵਾੜ। ਤੇ ਹੁਣ ਜਿਹੜਾ ਪੂਰੇ ਘਰ ਕੋਲੇ ਦੋ ਕਿਆਰੇ ਬੀਜੇ ਹੋਏ ਨੇਗੇ, ਤਾਂ ਉਹਦੇ 'ਚ ਆਪਾਂ ਨੇ ਜੌਂ ਨੇਗੇ ਅਤੇ ਇੱਕ ਹਾਲੋਂ ਹੈਗੀ, ਅਤੇ ਬਾਕੀ ਵਿੱਚ ਮੇਥਾ ਮੂਥਾ ਵੀ ਹੈ, ਮਤਲਬ ਤਿੰਨ ਚਾਰ ਚੀਜ਼ਾਂ ਨੇਗੀਆਂ, ਤਾਂ ਉਹਦਾ ਵਧੀਆ ਹਰਾ ਹੋ ਜਾਂਦਾ ਹੈਗਾ। ਅਤੇ ਉਹ ਆਪਾਂ ਹੁਣ ਇਹਨਾਂ ਨੂੰ ਡੇਲੀ ਪਾ ਰਹੇ ਆਂਗੇ, ਕਿਉਂਕਿ ਇਹ ਨਹੀਂ ਝਾਰਦੇ ਝਾਰਦੇ ਆਪਣੀ ਬਰਸੀਨ ਦੁਬਾਰੇ ਹੋ ਜੂਗੀ ਵਾਢੇ ਵਾਲੀ। ਅਤੇ ਇੱਧਰ ਇਹਨਾਂ ਨੂੰ ਵਧੀਆ ਖੁਰਲੀ ਭਰਤੀ ਸੀਗੀ, ਸਾਰਾ ਵਧੀਆ ਖਾ ਲਿਆ ਇਹਨਾਂ ਨੇ, ਅਤੇ ਕਿਉਂਕਿ ਇਹਨੇ ਵੀ ਸਾਰਾ ਕੰਪਲੀਟ ਕਰਤਾ ਉਹਨੇ ਵੀ। ਅਤੇ ਇੱਧਰ ਆਪਾਂ ਤੂਫਾਨ ਨੂੰ ਹੁਣ ਦੁੱਧ ਵੀ ਪਿਆ ਤਾ। ਅਤੇ ਕਿਉਂਕਿ ਦੁੱਧ ਪੀਣ ਤੋਂ ਬਾਅਦ ਇੱਕਦਮ ਥੋੜ੍ਹਾ ਜਿਹਾ ਇਹ ਧੱਕਾ ਜ਼ਿਆਦਾ ਕਰ ਦੇਗਾ, ਤਾਂ ਫਿਰ ਆਪਾਂ ਹੁਣ ਇਹਨੂੰ ਇੱਕ ਵਾਰ ਦਾਣਾ ਲਾ ਦਾਂਗੇ। ਅਤੇ ਬਾਕੀ ਊਂ ਇਹ ਰੱਜਿਆ ਹੋਏਗਾ, ਤਾਂ ਫਿਰ ਬਾਅਦ 'ਚੋਂ ਇੰਨੀ ਖੜਿਆ ਰਹੂਗਾ।
ਅਤੇ ਇਹਨੂੰ ਆਪਾਂ ਪਹਿਲਾਂ ਬੰਨ੍ਹਦੇ ਸੀਗੇ ਉੱਧਰ ਲਾਸਟ 'ਚ ਜਮਾਂ, ਤਾਂ ਫਿਰ ਉੱਧਰ ਆਪਾਂ ਇਹਨੂੰ ਹੁਣ ਬੰਨਣੋਂ ਹਟ ਗਏ। ਅਤੇ ਕਿਉਂਕਿ ਫਿਰ ਇਹ ਉੱਧਰ ਦੂਜੇ ਕੱਟੇ ਦੇ ਥੱਲੇ ਹੋ ਕੇ ਬੈਠਦਾ ਸੀਗਾ, ਤਾਂ ਨਾਲੇ ਤਾਂ ਇਹ ਸੀਗਾ ਵੀ ਇਹਦੇ ਥੱਲੇ ਚਿੱਕੜ ਨਾ ਆਵੇ, ਅਤੇ ਬਾਕੀ ਇਹਦੀ ਪੂਛ 'ਤੇ ਵੀ ਨਾ ਕਈ ਵਾਰ ਪੈਰ ਧਰਦੇ, ਅਤੇ ਤਾਂ ਕਰਕੇ ਆਪਾਂ ਇਹਨੂੰ ਇੱਧਰ ਲਾਗੇ ਬੰਨਣਾ। ਅਤੇ ਇੱਧਰ ਹੀ ਆਪਣੀ ਭੈਣ ਕੋਲ ਹੀ ਵਧੀਆ ਬੈਠਿਆ ਰਹਿੰਦਾ ਹੈਗਾ। ਤਾਂ ਜਦੋਂ ਇਹ ਐਵੇਂ ਰਿੰਗਦੇ ਨਾ, ਪਿੱਛੋਂ ਟੱਕਰਾਂ ਬਹੁਤ ਮਾਰਦੀ ਹੈਗੀ। ਅਤੇ ਪਿਛਲੇ ਸਾਲ ਉਹਨੇ ਵੀ ਇੱਧਰ ਆਈ ਕੁੰਡੇ 'ਚ ਸਿੰਗ ਪਾ ਕੇ ਟੋਪੀ ਤਰਵਾਈ ਸੀਗੀ। ਅਤੇ ਇੱਧਰ ਮੋਨਾ, ਮੋਨਾ ਨੂੰ ਆਪਾਂ ਇੱਧਰ ਬੰਨ੍ਹ ਦਿੰਦੇ ਹਾਂ, ਕਿਉਂਕਿ ਆਪਣਾ ਜਿਹੜਾ ਇਹਨਾਂ ਤਿੰਨੇ ਪਸ਼ੂਆਂ ਥੱਲੇ ਸੁੱਕ ਪਾਉਂਦੇ ਹੈਗੇ, ਅਤੇ ਤਾਂ ਕਰਕੇ ਆਪਾਂ ਇਹਨਾਂ ਨੂੰ ਇੱਧਰ ਬੰਨ੍ਹ ਦਿੰਦੇ ਹੈਗੇ, ਕਿਉਂਕਿ ਦੂਜਿਆਂ ਥੱਲੇ ਮੈਟ ਪਾ ਰੱਖੇ ਨੇਗੇ। ਅਤੇ ਬਾਕੀ ਮੈਟ ਆਪਣੇ ਹੁਣ ਸਾਰੇ ਲਿਆਉਣ ਵਾਲੇ ਨੇਗੇ, ਅਤੇ ਮੈਟ ਆਪਾਂ ਸਾਰੇ ਸਿਆਲ ਤੋਂ ਬਾਅਦ ਹੀ ਲਿਆਵਾਂਗੇ, ਕਿਉਂਕਿ ਹਾਲੇ ਵਧੀਆ ਸਰੀ ਜਾਂਦਾ ਹੈਗਾ। ਅਤੇ ਕਿਉਂਕਿ ਸਵੇਰ ਤੋਂ ਪਿਛਲੇ ਪਹਿਰ ਤੱਕ ਪਸ਼ੂ ਬਾਹਰ ਕੱਚੇ 'ਚ ਹੁੰਦੇ ਨੇ, ਅਤੇ ਬਸ ਫਿਰ ਰਾਤ ਨੂੰ ਹੀ ਅੰਦਰ ਹੁੰਦੇ ਨੇਗੇ, ਅਤੇ ਤਾਂ ਕਰਕੇ ਹਾਲੇ ਆਪਾਂ ਨਹੀਂ ਲੈ ਕੇ ਆਏ, ਕਿਉਂਕਿ ਨਾਲੇ ਇੰਨੇ ਹੋਰ ਘਸ ਜਾਣਗੇ। ਅਤੇ ਆਪਾਂ ਕਈ ਦਿਨ ਹੋ ਗਏ ਬਲੌਗ ਨਹੀਂ ਬਣਾਇਆ, ਕਿਉਂਕਿ ਪਹਿਲਾਂ ਜਿਹੜੀ ਆਪਣੀ ਇਹ ਤੂਫਾਨ ਦੀ ਮੰਮੀ ਹੈਗੀ, ਆਪਣੀ ਉਹ ਤੀਜੇ ਸੂਏ ਵਾਲੀ ਝੋਟੀ ਖੜ੍ਹੀ ਹੈਗੀ, ਤਾਂ ਉਹਨੂੰ ਲੱਗ ਗਈ ਸੀਗੀ ਠੰਡ। ਅਤੇ ਕਿਉਂਕਿ ਫਿਰ ਜਦੋਂ ਠੰਡ ਲੱਗ ਗਈ ਤਾਂ ਫਿਰ ਉਸ ਤੋਂ ਬਾਅਦ ਆਪਣੇ ਤੋਂ ਬਲੌਗ ਵੀ ਨਹੀਂ ਬਣਾਇਆ ਗਿਆ। ਅਤੇ ਪਰ ਉਹਨੂੰ ਆਰਾਮ ਤਾਂ ਇੱਕ ਦਿਨ 'ਚ ਹੀ ਆ ਗਿਆ ਸੀਗਾ, ਆਪਾਂ ਤੁਰਤ ਗੌਰ ਕਰ ਲਈ। ਅਤੇ ਜੇ ਉਹ ਠੀਕ ਹੋਈ ਤਾਂ ਫਿਰ ਉਸ ਤੋਂ ਬਾਅਦ ਪਰਸੋਂ, ਪਰਸੋਂ ਨਹੀਂ ਸ਼ਾਇਦ, ਹਾਂ ਚੌਥੇ ਦੀ ਗੱਲ ਹੈਗੀ, ਦੋ ਤਰੀਕ ਦੀ, ਤਾਂ ਉੱਦਣ ਇਹਦੇ ਦੁਪਹਿਰ ਨੂੰ ਤੂਫਾਨ ਦੇ ਦਰਦ ਉੱਠ ਗਿਆ। ਅਤੇ ਕਿਉਂਕਿ ਪਹਿਲਾਂ ਮੈਂ ਪਸ਼ੂ ਬਾਹਰ ਖੁਰਲੀ 'ਤੇ ਬੰਨੇ ਸੀ ਇੱਧਰ ਕੱਚੇ 'ਚ, ਤਾਂ ਜਦੋਂ ਮੈਂ ਦੁਪਹਿਰੇ ਉਹਨਾਂ ਨੂੰ ਪਰਾਂ ਪੱਤੀਆਂ 'ਤੇ ਬੰਨ੍ਹਣ ਗਿਆ, ਕਿਉਂਕਿ ਥੋੜ੍ਹਾ ਥੋੜ੍ਹਾ ਸੂਰਜ ਚਮਕਣ ਲੱਗ ਗਿਆ ਸੀਗਾ, ਮੈਂ ਕਿਹਾ ਉੱਧਰ ਬੈਠੇ ਰਹਿਣਗੇ। ਅਤੇ ਆਪਣਾ ਤੂਫਾਨ ਅਤੇ ਮੋਨਾ ਸਵੇਰੇ ਪਾਣੀ ਨਹੀਂ ਪੀਂਦੇ, ਕਿਉਂਕਿ ਇਹਨਾਂ ਨੂੰ ਦੁਪਹਿਰ ਦਾ ਮੰਡ ਪੈ ਰਿਹਾ ਹੈਗਾ। ਅਤੇ ਤਾਂ ਕਰਕੇ ਜਦੋਂ ਮੈਂ ਇਹਨਾਂ ਨੂੰ ਪਾਣੀ ਪਿਆਉਣ ਗਿਆ, ਅਤੇ ਤੂਫਾਨ ਨੇ ਬਸ ਦੋ ਕੁ ਘੁੱਟਾਂ ਪਾਣੀ ਦੀਆਂ ਪੀਤੀਆਂ ਸੀਗੀਆਂ, ਅਤੇ ਫਿਰ ਉਸ ਤੋਂ ਬਾਅਦ ਇਹ ਛਾਲਾਂ ਜਿਹੀਆਂ ਲੱਗ ਗਿਆ ਮਾਰਨ ਅਤੇ ਨਾਲੇ ਲੀਟਣ ਲੱਗ ਗਿਆ। ਅਤੇ ਫਿਰ ਮੈਨੂੰ ਐਂ ਹੋ ਗਿਆ ਵੀ ਕਈ ਵਾਰ ਵੀ ਇਹ ਚੌੜ ਕਰਦਾ ਐਵੇਂ ਕਰਦਾ ਹੈਗਾ। ਅਤੇ ਪਰ ਫਿਰ ਉਸ ਤੋਂ ਬਾਅਦ ਜਦੋਂ ਇਹ ਜ਼ਿਆਦਾ ਹੀ ਲੀਟਣ ਲੱਗ ਗਿਆ, ਕਦੇ ਉੱਠ ਜੇ ਕਦੇ ਬੈਠ ਜੇ, ਤਾਂ ਫਿਰ ਉਦੋਂ ਪਤਾ ਲੱਗ ਗਿਆ ਵੀ ਇਹਦੇ ਦਰਦ ਹੁੰਦਾ ਹੈਗਾ। ਤਾਂ ਫਿਰ ਉਦੋਂ ਆਪਾਂ ਇਹਨੂੰ ਇੱਕ ਵਾਰ ਤਾਂ ਮਿੱਠਾ ਸੋਡਾ ਅਤੇ ਨੂਣ ਦੇ ਤਾ ਸੀਗਾ। ਅਤੇ ਕਿਉਂਕਿ ਜੇ ਕਈ ਵਾਰ ਛੋਟੇ ਕਟਰੂਏ ਦੇ ਦਰਦ ਲੱਗ ਜੇ ਹੋਣ, ਤਾਂ ਫਿਰ ਆਪਾਂ ਮਿੱਠਾ ਸੋਡਾ ਅਤੇ ਨੂਣ ਦੇ ਸਕਦੇ ਹੈਗੇ, ਕਿਉਂਕਿ ਇੱਕ ਚਮਚ ਮਿੱਠਾ ਸੋਡਾ ਅਤੇ ਇੱਕ ਚਮਚੀ ਨੂਣ, ਤਾਂ ਦੋਨੋਂ ਚੀਜ਼ਾਂ ਆਪਾਂ ਮਿਕਸ ਕਰਕੇ ਦੇ ਤੀਆਂ ਸੀਗੀਆਂ। ਤਾਂ ਉਹਦੇ ਨਾਲ ਬਸ ਦੋ ਕੁ ਮਿੰਟ 'ਚ ਹੀ ਦਰਦ ਹਟ ਗਿਆ ਸੀਗਾ।
ਅਤੇ ਫਿਰ ਇੰਨੇ ਆਪਣੇ ਡਾਕਟਰ ਨੇ ਵੀ ਆਉਣਾ ਸੀਗਾ, ਅਤੇ ਕਿਉਂਕਿ ਆਪਾਂ ਜਿਹੜੀ ਇਹਦੀ ਮੋਨਾ ਦੀ ਮੰਮੀ ਹੈਗੀ ਆਪਣੀ, ਉਹ ਛੇਵੇਂ ਸੂਏ ਵਾਲੀ ਝੋਟੀ ਜਿਹੜੀ ਬੈਠੀ ਹੈਗੀ, ਅਤੇ ਉਹਦੇ ਆਪਾਂ ਏ ਆਈ ਹੁਣ ਕਰਵਾਤੀ, ਤਾਂ ਉਹਦੇ ਆਪਾਂ ਲਵਾਏਗਾ ਤੂਫਾਨ ਘੁੰਗੜ ਦਾ ਸੀਮਨ, ਕਿਉਂਕਿ ਪਿਛਲੀ ਵਾਰ ਅਰਜਨ ਘੁੰਗੜ ਦਾ ਸੀਗਾ, ਤਾਂ ਇਸ ਵਾਰ ਆਪਾਂ ਤੂਫਾਨ ਘੁੰਗੜ ਦਾ ਲਵਾਤਾ। ਅਤੇ ਬਾਕੀ ਦੂਜਿਆਂ ਦੇ ਆਪਣੇ ਸਰਕਾਰੀ ਹੈਗਾ, ਤਾਂ ਕਰਕੇ ਆਪਾਂ ਉਹਦੇ ਪ੍ਰਾਈਵੇਟ ਦਾ ਲਵਾਤਾ। ਅਤੇ ਕਿਉਂਕਿ ਫਿਰ ਐਵੇਂ ਬਦਲਵੇਂ ਬਦਲਵੇਂ ਸੀਮਨ ਹੀ ਲਵਾਉਣੇ ਚਾਹੀਦੇ ਨੇਗੇ। ਅਤੇ ਫਿਰ ਇੰਨੇ ਡਾਕਟਰ ਨੇ ਆਉਣਾ ਸੀਗਾ, ਤਾਂ ਕਰਕੇ ਫਿਰ ਆਪਾਂ ਪਹਿਲਾਂ ਫੋਨ ਕਰਤਾ ਵੀ ਮਤਲਬ ਕਈ ਵਾਰ ਡਾਕਟਰ ਥੋੜ੍ਹਾ ਬਹੁਤਾ ਲੇਟ ਹੋ ਜਾਂਦਾ ਹੈਗਾ, ਤਾਂ ਫਿਰ ਇਹਦੀ ਵੀ ਆਪਾਂ ਦੋ ਟੀਕੇ ਲਵਾਈ ਦਿੱਤੇ ਸੀਗੇ। ਅਤੇ ਕਿਉਂਕਿ ਫਿਰ ਅੱਗੇ ਕਈ ਵਾਰ ਰਾਤ ਨੂੰ ਨਾ ਦਰਦ ਲੱਗ ਜੇ ਹੋਣ, ਅਤੇ ਤਾਂ ਕਰਕੇ। ਅਤੇ ਬਾਕੀ ਹੁਣ ਆਪਣੇ ਸਾਰੇ ਪਸ਼ੂ ਵਧੀਆ ਖਾ ਪੀ ਕੇ, ਤਾਂ ਜਿਹੜੇ ਆਪਣੇ ਉਹ ਲਾਸਟ ਦੀ ਕੱਟਾ ਕੱਟੀ ਨੇ, ਤਾਂ ਉਹ ਥੋੜ੍ਹਾ ਜਿਹਾ ਘੱਟ ਖਾਂਦੇ ਨੇਗੇ, ਤਾਂ ਉਹਨਾਂ ਅੱਗੋਂ ਆਪਾਂ ਹੁਣ ਥੋੜ੍ਹਾ ਜਿਹਾ ਚੱਕ ਕੇ ਇਹਨਾਂ ਨੂੰ ਪਾ ਦਾਂਗੇ, ਤਾਂ ਬਸ ਹੁਣ ਰੱਜ ਕੇ ਵਧੀਆ ਬੈਠੇ ਰਹਿਣਗੇ। ਅਤੇ ਸਵੇਰ ਵਾਲੀ ਆਪਾਂ ਤੂੜੀ ਵੀ ਬਾਹਰ ਕੱਢ ਕੇ ਰੱਖਤੀ, ਅਤੇ ਬਸ ਹੁਣ ਖਲ ਫੀਡ ਆਪਣੀ ਬੱਠਲ ਦੀ ਬਾਲਟੀ 'ਚ ਪਾਈ ਪਈ ਹੈਗੀ, ਆਪਾਂ ਗਰਮ ਪਾਣੀ ਨਾਲ ਹੀ ਭਿਉਂ ਦਾਂਗੇ। ਅਤੇ ਕਿਉਂਕਿ ਜੇ ਆਪਾਂ ਗਰਮ ਪਾਣੀ ਨਾਲ ਭਿਉਂਦੀਏ, ਨਾਲੇ ਵਧੀਆ ਭਿੱਜ ਜਾਂਦੀ ਹੈਗੀ, ਅਤੇ ਨਾਲੇ ਸਵੇਰੇ ਜਦੋਂ ਆਪਾਂ ਸੰਨੀ ਕਰ ਦਿਆਂਗੇ ਉਦੋਂ ਤੰਗ ਨਹੀਂ ਹੁੰਦੇ, ਅਤੇ ਕਿਉਂਕਿ ਨਹੀਂ ਹੱਥ ਜ਼ਿਆਦਾ ਠਰ ਜਾਂਦੇ ਨੇਗੇ। ਅਤੇ ਇੱਧਰ ਆਪਣੀ ਬਸ ਇਹ ਝੋਟੀ ਖੜ੍ਹੀ ਹੈਗੀ। ਅਤੇ ਹੁਣ ਆਪਾਂ ਪਸ਼ੂ ਨਵਾਏ ਵੀ ਨਹੀਂ ਹੈਗੇ, ਅਤੇ ਕਿਉਂਕਿ ਬਸ ਜਦੋਂ ਇਹ ਬਿਮਾਰ ਹੋਈ ਸੀਗੀ ਉਦੋਂ ਨਵਾਏ ਸੀਗੇ। ਅਤੇ ਇੱਧਰ ਆਪਣੇ ਇਹ ਆ ਗਈ ਦੂਜੇ ਕੱਟਾ ਤੇ ਕੱਟੀ। ਤਾਂ ਇੱਧਰ ਇਹ ਆਪਣੀ ਇਹ ਕੱਟੀ ਸਹੀ ਖਾ ਲੈਂਦੀ ਹੈਗੀ, ਤਾਂ ਆਪਣਾ ਇਹ ਕੱਟਾ ਥੋੜ੍ਹਾ ਜਿਹਾ ਘੱਟ ਖਾਂਦਾ ਹੈਗਾ ਨੀਰਾ, ਅਤੇ ਕਿਉਂਕਿ ਇੱਕ ਵਾਰ ਤਾਂ ਇਹ ਇੱਧਰ ਸਾਰਾ ਖੂੰਜੇ 'ਚ ਲਾ ਦਿੰਦਾ ਹੈਗਾ, ਤਾਂ ਫਿਰ ਨਾ ਇੱਧਰ ਇਹ ਕੱਟੀ ਦਾ ਮੂੰਹ ਆਵੇ, ਤਾਂ ਕਰਕੇ ਆਪਾਂ ਹੁਣ ਜਿਹੜਾ ਇੱਧਰ ਵੱਧ ਹੈਗਾ, ਜਿੰਨਾ ਕਿ ਰਾਤ ਨੂੰ ਖਾ ਲੂਗਾ ਉਨਾ ਕੁ ਰੱਖ ਦਾਂਗੇ, ਤਾਂ ਬਾਕੀ ਇਹ ਕੱਟੀ ਅੱਗੇ ਅਤੇ ਦੂਜੀਆਂ ਝੋਟੀਆਂ ਅੱਗੇ ਆਪਾਂ ਕਰ ਦਾਂਗੇ। ਅਤੇ ਇੱਧਰ ਆਪਾਂ ਮੈਟ 'ਤੇ ਸੁੱਕ ਹੁਣ ਥੋੜ੍ਹੀ ਜਿਹੀ ਪਾਉਂਦੇ ਹੈਗੇ, ਕਿਉਂਕਿ ਵਧੀਆ ਸਾਰਾ ਸੁੱਕ ਜਾਂਦਾ ਹੈਗਾ, ਅਤੇ ਤਾਂ ਕਰਕੇ ਸੁੱਕ ਜ਼ਿਆਦਾ ਪਾਉਣ ਦੀ ਜ਼ਰੂਰਤ ਵੀ ਨਹੀਂ ਰਹਿੰਦੀ ਹੈਗੀ। ਅਤੇ ਇੱਧਰ ਆਪਣੇ ਬਸ ਹੁਣ ਪਸ਼ੂ ਨਾਲ ਨਾਲ ਬੈਠਣ ਹੀ ਲੱਗ ਗਏ, ਅਤੇ ਕਿਉਂਕਿ ਖਲ ਫੀਡ ਵਾਲਾ ਆਪਾਂ ਇਹਨਾਂ ਨੂੰ ਬਾਹਰ ਹੀ ਖਵਾ ਦਿੰਦੇ ਹੈਗੇ, ਤਾਂ ਜਦੋਂ ਇਹ ਬਾਹਰੋਂ ਆਉਂਦੀਆਂ ਨੇਗੀਆਂ, ਕਿਉਂਕਿ ਫਿਰ ਬਾਅਦ 'ਚੋਂ ਇਹ ਘੱਟ ਖਾਂਦੀਆਂ ਨੇ। ਤਾਂ ਬਸ ਹੁਣ ਆਪਾਂ ਹਰਾ ਚਾਰਾ ਇਹਨਾਂ ਨੂੰ ਪਾ ਤਾ, ਬਸ ਰਾਤ ਨੂੰ ਰੱਜ ਲੈਣਗੀਆਂ। ਅਤੇ ਆਪਾਂ ਇਹਨਾਂ ਨੂੰ ਨਵਾਵਾਂਗੇ ਜੀ ਕੱਲ੍ਹ ਨੂੰ, ਅਤੇ ਕਿਉਂਕਿ ਸਵੇਰੇ ਆਪਾਂ ਇਹਨਾਂ ਨੂੰ ਜਦੋਂ ਧੁੱਪ ਨਿਕਲ ਗਈ ਨਾਲ ਦੀ ਨਾਲ ਉਦੀ ਲੱਗ ਜਾਂਗੇ ਨਵਾਉਣ, ਅਤੇ ਫਿਰ ਨਵਾ ਕੇ ਬਾਹਰ ਕੱਚੇ 'ਚ ਧੁੱਪੇ ਬੰਨ੍ਹ ਦਾਂਗੇ। ਅਤੇ ਕਿਉਂਕਿ ਜਿੱਦਣ ਦੀ ਇਹ ਬਿਮਾਰ ਹੋਈ ਸੀਗੀ ਉੱਦਣ ਦਾ ਮੈਨੂੰ ਡਰ ਲੱਗਦਾ ਹੈਗਾ ਨਵਾਉਣ ਤੋਂ, ਤਾਂ ਕਰਕੇ ਆਪਾਂ ਬਸ ਹੁਣ ਧੁੱਪੇ ਨਵਾ ਕੇ ਧੁੱਪੇ ਬੰਨ੍ਹਿਆ ਕਰਾਂਗੇ। ਅਤੇ ਬਾਕੀ ਜੇ ਕੱਲ੍ਹ ਨੂੰ ਹਵਾ ਨਾ ਚੱਲੀ, ਟਾਈਮ ਨਾਲ ਹੀ ਨਵਾ ਦਾਂਗੇ।
ਤੇ ਬਸ ਹੁਣ ਇਹ ਵਧੀਆ ਰੱਜ ਕੇ ਬੈਠ ਗਈਆਂ, ਤਾਂ ਨਾਲ ਦੀ ਨਾਲ ਹੁਣ ਇਹ ਬੈਠ ਜਾਣਗੀਆਂ। ਤੇ ਜਿਹੜੀ ਆਪਣੀ ਇਹ ਗੱਭਣ ਝੋਟੀ ਹੈਗੀ, ਤਾਂ ਇਹਦਾ ਵੀ ਇੱਕ ਸਿੰਗ ਨਾ ਥੋੜ੍ਹਾ ਜਿਹਾ ਬਸ ਹਾਲੇ ਨਾਲ ਤਾਂ ਨਹੀਂ ਲੱਗਿਆ ਹੈਗਾ, ਤਾਂ ਜੇ ਹਾਲੇ ਨਾ ਕਰਾਇਆ ਤਾਂ ਬਸ ਦਸ ਬਾਰਾਂ ਦਿਨ 'ਚ ਨਾਲ ਲੱਗਣ ਹੀ ਲੱਗ ਜੂਗਾ। ਤਾਂ ਕਰਕੇ ਆਪਾਂ ਬਸ ਇਹਦਾ ਵੀ ਹੁਣ ਕੱਲ੍ਹ ਨੂੰ ਦੇਖ ਦਿਆਂਗੇ ਜੀ, ਆਪਾਂ ਫੋਨ ਕਰਕੇ ਬੁਲਾ ਲਾਂਗੇ ਸਿੰਗ ਕਰਨ ਵਾਲੇ ਨੂੰ। ਅਤੇ ਕਿਉਂਕਿ ਵੈਸੇ ਆਪਾਂ ਇਹਨਾਂ ਦੇ ਸਾਰੇ ਪਸ਼ੂਆਂ ਦੇ ਪਿਛਲੇ ਸਾਲ ਹੀ ਕਰਾਏ ਸੀਗੇ ਸਿੰਗ ਵੀ ਅਤੇ ਖੁਰ ਵੀ, ਤਾਂ ਹੁਣ ਆਪਾਂ ਇਹਦਾ ਸਿੰਗ ਹੁਣੀ ਕਰਵਾ ਲਾਂਗੇ, ਕਿਉਂਕਿ ਫਿਰ ਜੇ ਜ਼ਿਆਦਾ ਨਾਲ ਲੱਗਣ ਲੱਗ ਜੇ ਤਾਂ ਫਿਰ ਅੱਗੇ ਲਿੱਸੀ ਵੀ ਹੋ ਜੂਗੀ। ਅਤੇ ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰ ਦਿਆਂਗੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।